ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀ ਏ ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਕਾਵਿ ਸਵੇਰਾ ਵਿੱਚ ਦਰਜ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ ਦੀ ਵਿਆਖਿਆ ਕਰਾਂਗੇ। ਅਧੇਰੀ ਰਾਹ ਨਾ ਕੋਈ। ਇਸ ਬਾਣੀ ਵਿੱਚ ਗੁਰੂ ਸਾਹਿਬ ਨੇ ਸਮਾਜਿਕ ਅਤੇ ਰਾਜਨੀਤਿਕ ਮਾੜੇ ਹਾਲਾਤਾਂ ਕਾਰਨ ਸਮਾਜਿਕ ਹਾਲਾਤਾਂ ਦੇ ਨਿੱਘਰੇ ਹਾਲਾਤ ਨੂੰ ਪੇਸ਼ ਕੀਤਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ। ਕਲ ਭਾਵ ਕਲਯੁੱਗ ਸੁਭਾਅ, ਹਰ ਮਨੁੱਖ ਦਾ ਸੁਭਾਅ ਕਲਯੁਗੀ, ਭਾਵ ਦੂਜੇ ਦਾ ਨੁਕਸਾਨ ਕਰਨਾ, ਮਾਰਨਾ, ਖੋਹਣਾ, ਦੂਸਰੇ ਦੇ ਵਿਰੁੱਧ ਕੋਈ ਨਾ ਕੋਈ ਅਜਿਹਾ ਕਰਮ ਕਰਨਾ ਜਿਸ ਨਾਲ ਉਹਦਾ ਆਪਣਾ ਫਾਇਦਾ ਹੋਵੇ। ਭਾਵ ਧਰਮ ਦੀ ਕੋਈ ਚੀਜ਼ ਨਹੀਂ, ਸਿਰਫ ਕਲਯੁੱਗ ਮਾੜੀ ਸੋਚ ਦਾ ਪਸਾਰ। ਕਾਤੀ ਛੁਰੀ, ਕਸਾਈ ਕਸਾਈ ਕੋਹਣ ਵਾਲੇ ਜ਼ਾਲਮ, ਪੰਖ ਖੰਭ। ਗੁਰੂ ਸਾਹਿਬ ਫਰਮਾਉਂਦੇ ਹਨ, ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ। ਕਸਾਈ ਇਹ ਘੋਰ, ਕਸਾਈ ਭਾਵ ਕੋਹਣ ਵਾਲੇ, ਇਹ ਘੋਰ ਕਲਯੁਗੀ ਸੁਭਾਅ ਮਾਨੋ ਛੁਰੀ ਹੈ। ਭਾਵ ਮਨੁੱਖ ਦਾ ਜਿਹੋ ਜਿਹਾ ਕਲਯੁਗੀ ਸੁਭਾਅ ਹੋ ਚੁੱਕਿਆ ਹੈ, ਉਹ ਉਸ ਵਿੱਚੋਂ ਚੰਗਿਆਈ ਖਤਮ ਹੋ ਚੁੱਕੀ ਹੈ ਅਤੇ ਉਹ ਛੁਰੀ ਦੇ ਸਮਾਨ ਹੈ। ਹਰ ਮਨੁੱਖ ਦਾ ਸੁਭਾਅ ਇੱਕ ਛੁਰੀ, ਇੱਕ ਚਾਕੂ, ਇੱਕ ਤਲਵਾਰ, ਕਿਰਪਾਨ ਦੇ ਸਮਾਨ ਹੈ, ਜਿਸ ਦੇ ਕਾਰਨ ਰਾਜੇ ਜ਼ਾਲਮ ਹੋ ਰਹੇ ਹਨ। ਅਤੇ ਜਿਸ ਕੋਲ ਸ਼ਕਤੀ ਹੈ, ਭਾਵ ਰਾਜੇ ਹਨ, ਇੱਕ ਤਾਂ ਸੁਭਾਅ ਹੀ ਬੁਰਾ ਹੈ, ਦੂਸਰਾ ਜੋ ਰਾਜਾ ਹੈ ਉਹ ਹੋਰ ਜ਼ਾਲਮ ਹੋ ਗਿਆ ਹੈ। ਇਸ ਵਾਸਤੇ ਧਰਮ ਖੰਭ ਲਾ ਕੇ ਉੱਡ ਗਿਆ ਹੈ ਅਤੇ ਅਜਿਹੇ ਹਾਲਾਤਾਂ ਵਿੱਚ ਧਰਮ ਕਿਤੇ ਦੂਰ ਖੰਭ ਲਾ ਕੇ ਉੱਡ ਗਿਆ ਹੈ। ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜ੍ਹਿਆ। ਕੂੜ ਅਮਾਵਸ ਹਨੇਰੀ ਰਾਤ, ਕਹਿ ਕਿੱਥੇ, ਕੂੜ ਮਾਨੋ ਮੱਸਿਆ ਦੀ ਰਾਤ, ਇਸ ਵਿੱਚ ਸੱਚ ਰੂਪ ਚੰਦਰਮਾ ਕਿਤੇ ਨਹੀਂ ਚੜ੍ਹਿਆ। ਭਾਵ ਹਨੇਰੀ ਰਾਤ ਅਤੇ ਸੱਚ ਰੂਪ ਚੰਦਰਮਾ ਕਿਤੇ ਦੂਰ ਹੈ, ਚੜ੍ਹਿਆ ਨਹੀਂ।
ਸੋ ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਹੀਂ ਚੜ੍ਹਿਆ। ਕੂੜ ਮਾਨੋ ਮੱਸੇ ਦੀ ਰਾਤ ਹੈ, ਹਨੇਰੀ ਰਾਤ ਹੈ ਵਿਦਿਆਰਥੀਓ। ਇਸ ਵਿੱਚ ਸੱਚ ਰੂਪ ਚੰਦਰਮਾ ਭਾਵ ਸੱਚ ਕਿਧਰੇ ਨਜ਼ਰ ਨਹੀਂ ਆਉਂਦਾ, ਸਾਰੇ ਕਿਤੇ ਝੂਠ ਦਾ ਹਨੇਰ ਹੀ ਹਨੇਰ ਨਜ਼ਰ ਆਉਂਦਾ ਹੈ। ਹਉ ਭਾਲੀ ਵਿਕੁੰਨੀ ਅਧੇਰੇ ਰਾਹ ਨਾ ਕੋਈ। ਹਉ ਮੈਂ ਵਿਕੁੰਨੀ ਵਿਆਕੁਲ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮੈਂ ਇਸ ਚੰਦਰਮਾ ਨੂੰ ਲੱਭ ਲੱਭ ਕੇ, ਭਾਵ ਸੱਚ ਰੂਪੀ ਚੰਦਰਮਾ ਨੂੰ ਲੱਭ ਲੱਭ ਕੇ ਵਿਆਕੁਲ ਹੋ ਗਈ ਹਾਂ ਅਤੇ ਹਨੇਰੇ ਵਿੱਚ ਕੋਈ ਰਾਹ ਨਹੀਂ ਦਿਸਦਾ, ਸੱਚਾਈ ਦਾ ਕੋਈ ਰਾਹ ਨਹੀਂ ਦਿਸਦਾ, ਸਾਰੇ ਪਾਸੇ ਝੂਠ ਹੈ ਅਤੇ ਕੂੜ ਹੀ ਫੈਲਿਆ ਹੋਇਆ ਹੈ। ਵਿੱਚ ਹਉਮੈ ਕਰ ਦੁੱਖ ਰੋਈ, ਦੁੱਖ ਰੋਈ, ਦੁੱਖ ਰੋ ਰਹੀ ਹੈ। ਇਸ ਹਨੇਰੀ ਵਿੱਚ ਸ੍ਰਿਸ਼ਟੀ ਭਾਵ ਪੂਰਾ ਵਿਸ਼ਵ ਸੰਸਾਰ ਹਉਮੈ ਦੇ ਕਾਰਨ ਦੁਖੀ ਹੋ ਕੇ ਰੋ ਰਹੇ ਹੈ, ਭਾਵ ਆਪਣੇ ਹੰਕਾਰ ਦੇ ਵਿੱਚ ਹੀ ਦੁਖੀ ਹੋ ਕੇ ਮਰ ਰਿਹਾ ਹੈ ਸੰਸਾਰ ਤੇ ਰੋ ਰਿਹਾ ਹੈ। ਕਹ ਨਾਨਕ ਕਿਨ ਬਿਧ ਗਤ ਹੋਏ। ਅੱਗੋਂ ਗੁਰੂ ਸਾਹਿਬ ਫਰਮਾਉਂਦੇ ਹਨ, ਕਿਨ ਬਿਧ ਕਿਸ ਤਰ੍ਹਾਂ, ਗਤ ਭਾਵ ਮੁਕਤੀ ਖਲਾਸੀ। ਹੇ ਨਾਨਕ, ਇਸ ਕੂੜ ਤੋਂ ਕੂੜ ਤੋਂ ਝੂਠ ਤੋਂ ਅਤੇ ਕਲਯੁੱਗ ਦੇ ਸੁਭਾਅ ਤੋਂ ਕਿਸ ਤਰ੍ਹਾਂ ਖਲਾਸੀ ਹੋਵੇ, ਮੁਕਤੀ ਪਾਈ ਜਾ ਸਕੇ।